ਬੜਾ ਨਲਾਇਕ ਹੈ, ਤੂੰ ਬੜਾ ਬਦਤਮੀਜ਼ ਹੈ, ਤੂੰ ਬੜਾ ਢੀਠ ਹੈ। ਪਰ ਆਪਾਂ ਨੂੰ ਇਹ ਬੱਚਿਆਂ ਨੂੰ ਉਹਨਾਂ ਦੇ ਸਬਕੌਂਸ਼ੀਅਸ ਮਾਈਂਡ 'ਚ ਇਹ ਚੀਜ਼ਾਂ ਵੜ ਜਾਂਦੀਆਂ। ਮਾਪੇ ਤਾਂ ਇੱਕ ਰੋਲ ਮਾਡਲ ਹੈ ਬੱਚਿਆਂ ਦੇ ਸਾਹਮਣੇ। ਹੁਣ ਜੇ ਮੈਂ ਹੀ ਸਾਰਾ ਦਿਨ ਮੋਬਾਈਲ ਲੈ ਕੇ ਬੈਠੀ ਰਹੂੰ ਤੇ ਬੱਚਿਆਂ ਨੇ ਤਾਂ ਮੈਨੂੰ ਹੀ ਦੇਖਣਾ ਨਾ। ਉਹਨਾਂ ਦੀ ਜਗ੍ਹਾ ਤੇ ਆਪਾਂ ਕਹਿੰਦਾ ਵੀ ਤੂੰ ਬੜਾ ਜ਼ਿੰਮੇਦਾਰ ਹੈ, ਬੜਾ ਆਗਿਆਕਾਰੀ ਬੱਚਾ ਹੈ, ਅੱਛਾ ਹੈ। ਉਹ ਇਹ ਸੋਚਦਾ, ਅੱਛਾ ਮੈਂ ਇਹ ਅੱਛਾ ਹੈ। ਤੇ ਜਦ ਕਿ ਆਪਾਂ ਨੂੰ ਤਾਂ ਇਹ ਚਾਹੀਦਾ ਵੀ ਆਪਾਂ ਵੱਧ ਤੋਂ ਵੱਧ ਬੱਚਿਆਂ ਨੂੰ ਲਗਾਈਏ, ਉੱਥੇ ਥੱਕਣ, ਉਹਨਾਂ ਨਿਊਟ੍ਰੀਸ਼ਨ ਜ਼ਿਆਦਾ ਲੈਣ ਤੇ ਉਹਨਾਂ ਦੀ ਹੈਲਥ ਬੜੀ ਅੱਛੀ ਰਹਿੰਦੀ ਹੈ। ਵੀ ਪੇਰੈਂਟਸ ਨੂੰ ਚਾਹੀਦਾ ਉਹ ਬੱਚਿਆਂ ਦੀਆਂ ਗੱਲਾਂ ਵੀ ਤਾਂ ਸੁਣਨ ਨਾ, ਫਿਰ ਆਪਣੀ ਲਾਈਫ ਦੇ ਵਿੱਚ ਵੀ ਜਿੰਨੀਆਂ ਵੀ ਉਹ ਪ੍ਰੋਬਲਮਸ ਆਉਂਦੇ ਆ ਬੇਟੇ, ਉਸ ਜਮਾਂ ਚੰਗੀ ਤਰ੍ਹਾਂ ਸੋਲਵ ਕਰਨੀਆਂ ਸਿੱਖ ਜਾਂਦੇ ਆ। ਹਾਂਜੀ, ਮੇਰਾ ਨਾਮ ਡਾਕਟਰ ਆਸ਼ਾ ਚਾਵਲਾ ਹੈ ਤੇ ਮੈਂ ਮਾਨਵ ਵਿਕਾਸ ਵਿਭਾਗ ਵਿੱਚ ਲੁਧਿਆਣਾ ਯੂਨੀਵਰਸਿਟੀ ਦੇ ਵਿੱਚ ਐਜ਼ ਏ ਪ੍ਰੋਫੈਸਰ ਕੰਮ ਕਰ ਰਹੀ ਹਾਂ। ਤੇ ਅੱਜ ਕੱਲ੍ਹ ਸਾਡਾ ਕੰਮ ਚੱਲ ਰਿਹਾ ਹੈ ਕਿ ਕਿਸ ਤਰ੍ਹਾਂ ਆਪਾਂ ਬੱਚਿਆਂ ਦਾ ਪਾਲਣ ਪੋਸ਼ਣ ਜਿਹੜਾ ਹੈਗਾ ਅੱਛੀ ਤਰ੍ਹਾਂ ਕਰ ਸਕਦੇ ਹਾਂ। ਦੇਖੋ, ਤੁਹਾਨੂੰ ਪਤਾ Social media ਦਾ ਦੌਰ ਹੈ ਅੱਜ ਕੱਲ੍ਹ, ਬੱਚੇ YouTube ਤੇ ਆਦੇ ਫਲਿੱਪਕਾਰਟ ਜਾਂ ਦੂਜੀਆਂ ਚੀਜ਼ਾਂ ਤੇ ਵੀ ਕੰਮ ਕਰਦੇ ਰਹਿੰਦੇ ਆ ਸਾਰਾ ਦਿਨ, ਹੈ ਨਾ? ਤੇ ਪਰ ਉਹ ਕੋਈ ਐਕਟੀਵਿਟੀ ਨਹੀਂ ਕਰਦੇ ਵੀ ਤਾਂ ਕਿ ਉਹ ਜਿਹੜਾ ਹੈਗਾ ਬਾਹਰ ਨਿਕਲਣ, ਕੋਈ ਯੋਗਾ ਕਰਨ ਤੇ ਕੁਛ ਕਰਨ। ਤੇ ਅਸੀਂ ਇਹ ਚਾਹੁੰਦੇ ਹਾਂ ਕਿ ਸਾਡਾ ਡਿਪਾਰਟਮੈਂਟ ਇਸ ਕੰਮ ਤੇ ਜ਼ੋਰ ਦਿੰਦਾ ਹੈ ਕਿ ਬੱਚਿਆਂ ਨੂੰ ਜਿਹੜਾ ਹੈਗਾ ਆਪਾਂ ਕਿਸ ਤਰ੍ਹਾਂ ਅੱਛਾ ਨਾਗਰਿਕ ਬਣਾ ਸਕੀਏ। ਦੂਸਰੀ ਗੱਲ ਇਹ ਹੈ ਵੀ ਜਿਵੇਂ ਕਈ ਵਾਰੀ ਹੁੰਦਾ ਵੀ ਆਪਾਂ ਬੱਚਿਆਂ ਨੂੰ ਕਹਿ ਦਿੰਦੇ ਹਾਂ, ਤੂੰ ਬੜਾ ਨਲਾਇਕ ਹੈ, ਤੂੰ ਬੜਾ ਬਦਤਮੀਜ਼ ਹੈ, ਤੂੰ ਬੜਾ ਢੀਠ ਹੈ। ਪਰ ਆਪਾਂ ਨੂੰ ਇਹ ਬੱਚਿਆਂ ਨੂੰ ਉਹਨਾਂ ਦੇ ਸਬਕੌਂਸ਼ੀਅਸ ਮਾਈਂਡ 'ਚ ਇਹ ਚੀਜ਼ਾਂ ਵੜ ਜਾਂਦੀਆਂ, ਉਹ ਆਪਾਂ ਨਹੀਂ ਕਰਨਾ। ਉਹਨਾਂ ਦੀ ਜਗ੍ਹਾ ਤੇ ਆਪਾਂ ਕਹਿਣਾ ਵੀ ਤੂੰ ਬੜਾ ਜ਼ਿੰਮੇਦਾਰ ਹੈ, ਬੜਾ ਆਗਿਆਕਾਰੀ ਬੱਚਾ ਹੈ, ਅੱਛਾ ਹੈ। ਉਹ ਇਹ ਸੋਚਦਾ, ਅੱਛਾ ਮੈਂ ਇਹ ਅੱਛਾ ਹੈ, ਤੇ ਹੋਰ ਵੀ ਜ਼ਿਆਦਾ ਪ੍ਰਫੁੱਲਿਤ ਹੁੰਦਾ ਤੇ ਹੋਰ ਅੱਛਾ ਜ਼ਿਆਦਾ ਕੰਮ ਕਰਦਾ ਹੈ, ਹੈ ਨਾ? ਦੂਸਰੀ ਆਪਾਂ ਕਹਿ ਦਿੰਦੇ ਵੀ ਖੇਡਾਂ ਤੇ ਸੱਭਿਆਚਾਰਕ ਕਿਰਿਆਵਾਂ ਦੇ ਵਿੱਚ ਦੇਖੋ ਕਿੰਨੇ ਘੱਟ ਬੱਚੇ ਕੰਮ ਕਰ ਰਹੇ ਆ, ਜਦ ਕਿ ਆਪਾਂ ਨੂੰ ਤਾਂ ਇਹ ਚਾਹੀਦਾ ਵੀ ਆਪਾਂ ਵੱਧ ਤੋਂ ਵੱਧ ਬੱਚਿਆਂ ਨੂੰ ਲਗਾਈਏ, ਉੱਥੇ ਥੱਕਣ, ਉਹਨਾਂ ਨਿਊਟ੍ਰੀਸ਼ਨ ਜ਼ਿਆਦਾ ਲੈਣ ਤੇ ਉਹਨਾਂ ਦੀ ਹੈਲਥ ਬੜੀ ਅੱਛੀ ਰਹਿੰਦੀ ਹੈ, ਹੈ ਨਾ? ਉਸ ਤੋਂ ਬਾਅਦ ਆਪਾਂ ਕਹਿ ਦਿੰਦੇ ਹਾਂ ਵੀ ਆਪਾਂ ਵੀ ਬੱਚਿਆਂ ਨੂੰ ਪਾਰਟੀਸਪੇਟ ਕਰਨ ਲਈ ਕਹੀਏ, ਮਤਲਬ ਆਪਾਂ ਨਹੀਂ, ਪੇਰੈਂਟਸ ਨਹੀਂ, ਐਜ਼ ਏ ਟੀਚਰ ਵੀ ਦੋਨਾਂ ਦੀ ਭੂਮਿਕਾ ਬਹੁਤ ਜ਼ਿਆਦਾ ਹੈ ਵੀ ਟੀਚਰਸ ਵੀ ਕਹਿਣ ਵੀ ਤੁਸੀਂ ਜਿਹੜਾ ਹੈਗਾ ਕਿੰਨਾ ਅੱਛਾ ਬੋਲ ਸਕਦੇ ਹੋ ਬੇਟਾ, ਤੁਸੀਂ ਅੱਗੇ ਆਓ, ਤੁਸੀਂ ਦੱਸੋ, ਹੈ ਨਾ? ਟੀਚਰਸ ਆਪ ਵੀ ਉਹਨਾਂ ਨੂੰ ਦੱਸਣ ਸਾਰਾ ਕੁਛ। ਤੇ ਆਹ ਤਾਂ ਤੁਹਾਨੂੰ ਪਤਾ ਹੀ ਹੈ ਵੀ ਜਿਹੜਾ ਹੈਗਾ ਜੀਵਨ ਹੁਨਰ, ਮਤਲਬ ਲਾਈਫ ਸਕਿੱਲ ਐਜੂਕੇਸ਼ਨ ਅਸੀਂ ਬੱਚਿਆਂ ਨੂੰ ਦਿੰਦੇ ਹਾਂ ਤੇ ਦੇਣੀ ਚਾਹੀਦੀ ਵੀ ਹੈ ਕਿ ਵੀ ਕਿਸੇ ਤੁਸੀਂ ਆਪਦੀਆਂ ਪ੍ਰੋਬਲਮ ਸੋਲਵ ਕਰਦੇ ਹੋ, ਔਰ ਪ੍ਰੋਬਲਮ ਆਪਦੀਆਂ ਸੋਲਵ ਕਰਦੇ ਕਰਦੇ ਸਕੂਲਾਂ ਦੇ ਵਿੱਚ, ਘਰਾਂ ਦੇ ਵਿੱਚ, ਫਿਰ ਆਪਣੀ ਲਾਈਫ ਦੇ ਵਿੱਚ ਵੀ ਜਿੰਨੀਆਂ ਵੀ ਉਹ ਪ੍ਰੋਬਲਮਸ ਆਉਂਦੇ ਆ ਬੇਟੇ, ਉਸ ਜਮਾਂ ਚੰਗੀ ਤਰ੍ਹਾਂ ਸੋਲਵ ਕਰਨੀਆਂ ਸਿੱਖ ਜਾਂਦੇ ਆ, ਹੈ ਨਾ? ਫਿਰ ਹੈਗਾ ਕਿ ਬੱਚਿਆਂ ਦੀਆਂ ਇੱਛਾਵਾਂ ਨੂੰ ਮਹੱਤਵ ਦੇ, ਇਹ ਨਹੀਂ ਕਿ ਵੀ ਅਸੀਂ ਆਪਾਂ ਹੀ ਦੇਖੀਏ ਵੀ ਬੱਚਿਆਂ ਨੂੰ ਤਾਂ ਗੱਲ ਸੁਣਨੀ ਨਹੀਂ, ਵੀ ਪੇਰੈਂਟਸ ਨੂੰ ਚਾਹੀਦਾ ਉਹ ਬੱਚਿਆਂ ਦੀਆਂ ਗੱਲਾਂ ਵੀ ਤਾਂ ਸੁਣਨ ਨਾ, ਵੀ ਮੈਂ ਕੀ ਚਾਹੁੰਦਾ, ਹੈ ਨਾ? ਬੱਚੇ ਆਪਦਾ ਵੀ ਦੱਸਣ, ਜੇ ਕਿਤੇ ਨਹੀਂ ਗੱਲਬਾਤ ਬੈਠਦੀ ਤਾਂ ਦੋਨੋਂ ਜਣੇ ਬੈਠ ਕੇ ਗੱਲ ਕਰਨ ਵੀ ਮੈਂ ਜਿਹੜਾ ਹੈਗਾ ਮੈਂ ਆਹ ਕਰ ਸਕਦਾ ਪਾਪਾ, ਤੇ ਤੁਸੀਂ ਪਾਪਾ ਦੱਸਦੇ ਆ ਵੀ ਤੁਸੀਂ ਆਹ ਕਰ ਸਕਦੇ ਆ। ਫਿਰ ਆਪਾਂ ਨੂੰ ਜੇ ਆਪਸ 'ਚ ਨਹੀਂ ਸਮਝ ਆਉਂਦੀ, ਆਪਾਂ ਟੀਚਰਸ ਕੋਲ ਜਾ ਸਕਦੇ ਹਾਂ ਜਾਂ ਕਿਸੇ ਕਾਉਂਸਲਰ ਨਾਲ ਵੀ ਆਪਾਂ ਗੱਲ ਕਰ ਸਕਦੇ ਹਾਂ। ਜਦੋਂ ਹੀ ਆਪਾਂ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਹਾਂ ਤਾਂ ਬੱਚਿਆਂ ਦਾ ਪਾਲਣ ਪੋਸ਼ਣ ਅਸੀਂ ਅੱਛੇ, ਉਹਨਾਂ ਨੂੰ ਅੱਛੇ ਨਾਗਰਿਕ ਬਣਾ ਸਕਦੇ ਹਾਂ। ਮਤਲਬ ਮੈਂ ਇਸ ਤਰ੍ਹਾਂ ਕਹਿਣਾ ਚਾਹੁੰਦੀ ਹਾਂ ਕਿ ਬੱਚਿਆਂ ਨੂੰ ਨਾ ਯੋਗ ਦੇ ਵਿੱਚ ਤਾਂ ਜ਼ਰੂਰ ਲਾਉਣਾ ਚਾਹੀਦਾ। ਤੇ ਮੇਰਾ ਪਰਸਨਲ ਐਕਸਪੀਰੀਅੰਸ ਹੈ, ਯੋਗ ਦਾ ਮਤਲਬ ਸਿਰਫ ਯੋਗਾ ਕਰਨਾ ਨਹੀਂ ਹੁੰਦਾ। ਯੋਗ ਦਾ ਮਤਲਬ ਹੈ ਵੀ ਅਸੀਂ ਆਪਣੀ ਲਾਈਫ ਦੇ ਵਿੱਚ ਹਰ ਇੱਕ ਚੀਜ਼ ਦੇ ਨਾਲ ਯੋਗ ਕਰਕੇ, ਮਤਲਬ ਸਹਿਯੋਗ ਕਰਕੇ ਅੱਗੇ ਚੱਲਣਾ ਹੀ ਸਾਡਾ ਮਕਸਦ ਹੋਣਾ ਚਾਹੀਦਾ। ਮਾਪੇ ਤਾਂ ਇੱਕ ਰੋਲ ਮਾਡਲ ਹੈ ਬੱਚਿਆਂ ਦੇ ਸਾਹਮਣੇ। ਹੁਣ ਜੇ ਆਪਾਂ ਮੈਂ ਹੀ ਸਾਰਾ ਦਿਨ ਮੋਬਾਈਲ ਲੈ ਕੇ ਬੈਠੀ ਰਹੂੰਗੀ ਤੇ ਬੱਚਿਆਂ ਨੇ ਤਾਂ ਮੈਨੂੰ ਹੀ ਦੇਖਣਾ ਨਾ, ਰੋਲ ਮਾਡਲ ਹੈ। ਜੇ ਮੈਂ ਘੱਟ ਵਰਤੂੰਗੀ ਤਾਂ ਬੱਚੇ ਵੀ, ਜੇ ਮੈਂ ਕੋਈ ਹੋਰ ਅੱਛਾ ਕੰਮ ਕਰੂੰਗੀ, ਕ੍ਰੀਏਟਿਵ ਐਕਟੀਵਿਟੀ, ਤਾਂ ਬੱਚੇ ਵੀ ਉਹੀ ਕਰਨਗੇ, ਹੈ ਨਾ। ਅੱਛਾ, ਦੂਸਰੀ ਗੱਲ ਜਿਹੜਾ ਮੈਂ ਕਹਿਣਾ ਚਾਹੁੰਦੀ ਹਾਂ ਉਹ ਹੈ ਕਿ ਵੀ ਜਦੋਂ ਬੱਚੇ ਕੋਲ ਮੋਬਾਈਲ ਹੈ, ਤੁਸੀਂ ਕਹਿੰਦੇ ਉਹਨੂੰ ਮੋਬਾਈਲ ਨੂੰ ਰੱਖ ਦੇ, ਪਰ ਤੁਸੀਂ ਦੂਸਰਾ ਕੰਮ ਤਾਂ ਨਹੀਂ ਦੱਸਦੇ ਉਹਨੂੰ ਵੀ ਤੁਸੀਂ ਹੋਰ ਕੀ ਕਰਨਾ ਹੈ, ਹੈ ਨਾ। ਤੀਸਰੀ ਗੱਲ ਇਹ ਹੈ ਵੀ ਜਦੋਂ ਆਪਾਂ ਬੱਚਾ ਮੋਬਾਈਲ ਦੇਖ ਰਿਹਾ ਤੇ ਸਿੱਧਾ ਉਹਨੂੰ ਕਹੋਗੇ ਨਾ ਤੂੰ ਪੜ੍ਹ ਲੈ, ਪੜ੍ਹੇਗਾ ਨਹੀਂ ਸਰ। ਇੰਨਾ ਡਿਸਟਰਸਟ ਚੇਂਜ ਨਹੀਂ ਉਹ ਐਕਸੈਪਟ ਕਰ ਸਕਦਾ। ਆਪਾਂ ਕਹਾਂਗੇ ਬੇਟੇ ਤੂੰ ਪੜ੍ਹ, ਇੱਕ ਵਾਰੀ ਤੂੰ ਇਹ ਕਰ ਲੈ, ਫਿਰ ਤੂੰ ਥੋੜ੍ਹਾ ਜਿਹਾ ਆਹ ਵਾਲਾ ਚੀਜ਼ ਸੁਡੋਕੂ ਕਰ ਲੈ ਜਾਂ ਕੋਈ ਪਜ਼ਲ ਗੇਮ ਕਰ ਲੈ, ਫਿਰ ਤੁਸੀਂ ਪੜ੍ਹਾਈ 'ਤੇ ਤੀਜੀ ਵਾਰ ਜਾ ਸਕਦੇ ਹੋ। ਇਹ ਨਹੀਂ। ਤੇ ਦੂਸਰੀ ਗੱਲ ਤੁਸੀਂ ਮੈਨੂੰ ਪੁੱਛਿਆ ਵੀ ਇਹ ਚੈਲੰਜ ਹੈ, ਫਿਰ ਬੱਚਿਆਂ ਵਾਸਤੇ ਜਿਹੜਾ ਹੈਗਾ ਪੇਰੈਂਟਸ ਨੂੰ ਦੇਖਣਾ ਵੀ ਪਊਗਾ ਵੀ ਬੇਟਾ ਤੁਸੀਂ ਨਾ ਸਕਰੀਨ ਟਾਈਮ ਤੁਹਾਡਾ ਇਹ ਫਿਕਸ ਹੈ ਵੀ ਸਾਰਾ ਦਿਨ ਤੁਸੀਂ ਇਸੇ 'ਤੇ ਵੀ ਦੇਖ ਸਕਦੇ, ਹੈ ਨਾ। ਤੇ ਨਾਲ ਦੀ ਨਾਲ ਉਹ ਥੋੜ੍ਹਾ ਜਿਹਾ ਬੱਚਿਆਂ ਨਾਲ ਗੱਲਬਾਤ ਵੀ ਕਰਨ, ਕੁਛ ਟਾਈਮ ਇਹਦਾ ਰੱਖਣ ਵੀ ਅਸੀਂ ਆਪਾਂ ਇਕੱਠੇ ਬੈਠ ਕੇ ਅਗਰ ਪਾਠ ਕਰਨਾ ਹੈ, ਹੈ ਨਾ, ਜਾਂ ਆਹ ਵਾਲਾ ਕਮਰਾ ਹੈ ਜਾਂ ਕਿਚਨ ਹੈ, ਇਹਦੇ ਵਿੱਚ ਮੋਬਾਈਲ ਨਹੀਂ ਆਊਗਾ ਜਿੱਥੇ ਆਪਾਂ ਖਾਣਾ ਹੈ ਨਾ, ਇਹ ਵਾਲਾ। ਤੇ ਜੇ ਟੀਚਰਸ ਦੀ ਗੱਲ ਕਰਦੇ ਹੋ ਤਾਂ ਟੀਚਰਸ ਵੀ ਵੈਸੇ ਤੁਸੀਂ ਵੇਖਿਆ ਜਾਵੇ ਸਕਰੀਨ ਮੀਡੀਆ ਜਾਂ ਮਾੜੀ ਚੀਜ਼ ਨਹੀਂ ਹੈਗੀ। ਸਭ ਤੋਂ ਜ਼ਿਆਦਾ ਨੌਲੇਜ ਸਾਨੂੰ ਜੇ ਮੈਂ ਇੱਥੇ ਦੇ ਰਹੀ ਹਾਂ ਨਾ ਤੁਹਾਨੂੰ, ਇਹ ਵੀ ਕਿਸੇ ਨੇ ਦੇਖਣਾ ਹੈ, ਤੇ ਇਹ ਦੇਖ ਲਓ ਸਭ ਤੋਂ ਅੱਛਾ ਨੌਲੇਜ ਆਪਾਂ ਨੂੰ ਮਿਲਦੀ ਹੈ, ਇਨਫੋਰਮੇਸ਼ਨ ਆਪਾਂ ਨੂੰ ਮਿਲਦੀ ਹੈ। ਪਿੰਟਰੈਸਟ ਵਗੈਰਾ ਤੇ ਕੈਨਵਾ ਵਗੈਰਾ ਤੇ ਕ੍ਰੀਏਟਿਵ ਐਕਟੀਵਿਟੀਜ਼ ਅਸੀਂ ਇੰਨੀਆਂ ਅੱਛੀਆਂ ਕਰ ਸਕਦੇ ਹਾਂ। ਜੇ ਸਾਡੇ ਕੋਲ ਕੋਈ ਪ੍ਰੋਫੈਸ਼ਨ ਹੈ ਜਾਂ ਅੱਛਾ ਸਾਡੇ ਕੋਲ ਚੀਜ਼ ਹੈ, ਅਸੀਂ ਅਪਲੋਡ ਕਰ ਸਕਦੇ ਹਾਂ। ਪਤਾ ਇੰਨਾ ਜ਼ਿਆਦਾ ਪੋਜ਼ੀਟਿਵ ਹੈ। ਗੱਲ ਇੱਕੋ ਹੀ ਹੈ ਵੀ excess of everything is bad. ਜੇ ਆਪਾਂ ਥੋੜ੍ਹੀ ਚੀਜ਼ ਲੈਂਦੇ ਹਾਂ, ਅੱਛੀ ਚੀਜ਼ ਦੇਖਦੇ ਹਾਂ, ਉਹਦਾ ਸਾਨੂੰ ਬਹੁਤ ਫਾਇਦਾ ਹੈ, ਤੇ ਜੇ ਅਸੀਂ ਜ਼ਿਆਦਾ ਹੀ ਦੇਖੀ ਜਾਵਾਂਗੇ ਫਿਰ ਸਾਡੇ ਲਈ ਮਾੜਾ, ਅਦਰਵਾਈਜ਼ ਬਹੁਤ ਅੱਛਾ ਫਿਰ।